ਦੁਬਈ ਦਾ 2 ਸਾਲ ਦਾ open work permit.
OpenWorkPermit 2 ਸਾਲ ਦਾ?
ਜੀ, ਜਿਹਦੇ ਵਿੱਚ ਕੋਈ ਬੰਦਿਸ਼ ਨਹੀਂ ਹੈ ਜੀ, ਜਿਹੜਾ ਮਰਜ਼ੀ ਕੰਮ ਬੰਦਾ ਕਰ ਸਕਦਾ ਹੈ। 2 ਸਾਲ ਦੀ ਉਹਨੂੰ ਬਕਾਇਦਾ TRC, ਜਿਹਨੂੰ ਟੈਂਪਰੇਰੀ ਰੈਜ਼ੀਡੈਂਸ ਕਾਰਡ ਮਿਲਦਾ, ਉਹ ਦੁਬਈ ਦਾ ਮਿਲੇਗਾ। ਬਹੁਤ ਅੱਛੇ ਨੇ, ਇਹ 'ਤੇ ਮੈਂ ਥੋੜਾ ਜ਼ਿਆਦਾ ਚਾਨਣਾ ਪਾਉਣਾ ਚਾਹਾਂਗਾ। ਤੁਹਾਨੂੰ ਦੁਬਈ ਦੀ 2 ਸਾਲ ਦੀ TRC ਮਿਲ ਜਾਂਦੀ ਹੈ। ਉਹਦੇ ਨਾਲ ਕੀ ਹੁੰਦਾ ਹੈ ਕਿ 6 ਕੁ ਮਹੀਨੇ ਜਾਂ 4 ਮਹੀਨੇ ਬਾਅਦ ਤੁਹਾਡਾ ਕੋਈ ਮਨ ਬਣਦਾ ਕਿ ਮੈਂ ਕਿਸੇ ਹੋਰ ਮੁਲਕ ਜਾਣਾ ਚਾਹਾਂ, ਵਧੀਆ ਯੂਰਪ ਜਾਣਾ ਚਾਹਾਂ, ਤਾਂ ਤੁਹਾਡਾ ਵੀਜ਼ਾ ਬਹੁਤ ਈਜ਼ੀਲੀ ਲੱਗਦਾ ਹੈ because ਤੁਹਾਡੇ ਕੋਲ 2 ਸਾਲ ਦੀ TRC ਹੈ, ਰਾਈਟ? ਜਾਰਜੀਆ ਦੁਬਈ ਤੋਂ ਜਿਨ੍ਹਾਂ ਦੇ ਕੋਲ TRC ਹੈ, ਔਨ ਅਰਾਈਵਲ ਹੈ। ਸੋ ਜਾਪਾਨ, ਯੂਰਪ ਦਾ ਕੋਈ ਵੀ ਦੇਸ਼ ਤੁਸੀਂ ਲੈ ਕੇ ਚੱਲੋ, ਜੇ ਦੁਬਈ ਤੋਂ ਤੁਸੀਂ ਵੀਜ਼ਾ ਲਾਉਂਗੇ ਇਸ TRC ਦੇ ਨਾਲ, ਤਾਂ ਤੁਹਾਨੂੰ 100% ਸਕਸੈਸ ਰੇਟ ਮਿਲੇਗਾ।
ਟੂਰਿਸਟ ਦੀ ਗੱਲ ਕਰੀਏ ਤਾਂ ਸਭ ਤੋਂ ਮਨਮੋਹਣਾ ਦੇਸ਼ ਹੈਗਾ ਇਸ ਵੇਲੇ ਦੁਬਈ ਹੈ। ਬੜੀ ਚੀਜ਼ ਬੜੀਆਂ ਦੇਖਣ ਵਾਲੀਆਂ, ਘੁੰਮਣ ਬੜੇ ਲੋਕ ਜਾਂਦੇ ਨੇ। ਔਰ ਸਰ, ਇੱਥੋਂ ਲੋਕ ਜਾਂਦੇ ਨੇ, ਕੰਮ ਦੇ ਤੌਰ ਤੇ ਵੀ ਜਾਂਦੇ ਨੇ, ਵਰਕ ਪਰ ਲੈ ਕੇ ਜਾਂਦੇ, ਆਪਣਾ ਜੌਬ ਲੈ ਕੇ ਜਾਂਦੇ ਨੇ, ਪਰ ਉੱਥੇ ਜਾ ਕੇ ਮਨਪਸੰਦ ਜੌਬ ਮਿਲਦੀ ਨਹੀਂ, ਕੰਸਟਰਕਸ਼ਨ ਦੀ ਮਿਲਦੀ ਜਾਂ ਹੋਰ ਤਰ੍ਹਾਂ ਦੀ ਜੌਬ ਮਿਲਦੀ ਹੈ। ਤੁਹਾਡਾ ਕੀ ਇਹੋ ਜਿਹਾ ਪਲਾਨ ਹੈ ਕਿ ਬੰਦਾ ਜਾਵੇ ਤੇ ਜਾਵੇ ਸੁਰੱਖਿਅਤ, ਅੱਛੀ ਜੌਬ ਵੀ ਮਿਲੇ, ਅੱਛਾ ਕੰਮ ਵੀ ਮਿਲੇ? ਕੀ ਪਲਾਨ ਹੈ ਤੁਹਾਡਾ?
ਇਹ ਮੈਂ ਐਕਸਕਲੂਸਿਵ ਲੈ ਕੇ ਆਇਆ ਜੀ। ਇਹ ਤੁਸੀਂ ਨਾ ਕਦੀ ਪਹਿਲਾਂ ਸੁਣਿਆ ਹੋਏਗਾ, ਨਾ ਹੀ ਕੋਈ ਬੰਦਾ ਇਸ ਵੀਜ਼ੇ ਤੇ ਗਿਆ ਦੇਖਿਆ ਹੋਏਗਾ। ਦੁਬਈ ਦਾ 2 ਸਾਲ ਦਾ open work permit.
OpenWorkPermit 2 ਸਾਲ ਦਾ?
ਜੀ, ਜਿਹਦੇ ਵਿੱਚ ਕੋਈ ਬੰਦਿਸ਼ ਨਹੀਂ ਹੈ ਜੀ, ਜਿਹੜਾ ਮਰਜ਼ੀ ਕੰਮ ਬੰਦਾ ਕਰ ਸਕਦਾ ਹੈ। 2 ਸਾਲ ਦੀ ਉਹਨੂੰ ਬਕਾਇਦਾ TRC, ਜਿਹਨੂੰ ਟੈਂਪਰੇਰੀ ਰੈਜ਼ੀਡੈਂਸ ਕਾਰਡ ਮਿਲਦਾ, ਉਹ ਦੁਬਈ ਦਾ ਮਿਲੇਗਾ, ਰਾਈਟ? ਔਰ ਇਹਦੇ ਬੈਨੀਫਿਟਸ ਬਹੁਤ ਅੱਛੇ ਨੇ, ਇਹ ਤੇ ਮੈਂ ਥੋੜਾ ਜ਼ਿਆਦਾ ਚਾਨਣਾ ਪਾਉਣਾ ਚਾਹਾਂਗਾ। ਪਹਿਲਾ ਬੈਨੀਫਿਟ ਇਹਦੇ ਵਿੱਚ ਹੈ ਕਿ 2 ਸਾਲ ਦੀ TRC, ਤੁਹਾਨੂੰ ਦੁਬਈ ਦੀ 2 ਸਾਲ ਦੀ TRC ਮਿਲ ਜਾਂਦੀ ਹੈ। ਉਹਦੇ ਨਾਲ ਕੀ ਹੁੰਦਾ ਹੈ ਕਿ 6 ਕੁ ਮਹੀਨੇ ਜਾਂ 4 ਮਹੀਨੇ ਬਾਅਦ ਤੁਹਾਡਾ ਕੋਈ ਮਨ ਬਣਦਾ ਕਿ ਮੈਂ ਕਿਸੇ ਹੋਰ ਮੁਲਕ ਜਾਣਾ ਚਾਹਾਂ, ਵਧੀਆ ਯੂਰਪ ਜਾਣਾ ਚਾਹਾਂ, ਤਾਂ ਤੁਹਾਡਾ ਵੀਜ਼ਾ ਬਹੁਤ ਈਜ਼ੀਲੀ ਲੱਗਦਾ ਹੈ because ਤੁਹਾਡੇ ਕੋਲ 2 ਸਾਲ ਦੀ TRC ਹੈ, ਰਾਈਟ? ਜਾਰਜੀਆ ਦੁਬਈ ਤੋਂ ਜਿਨ੍ਹਾਂ ਦੇ ਕੋਲ TRC ਹੈ, ਔਨ ਅਰਾਈਵਲ ਹੈ। ਸੋ ਜਾਪਾਨ, ਯੂਰਪ ਦਾ ਕੋਈ ਵੀ ਦੇਸ਼ ਤੁਸੀਂ ਲੈ ਕੇ ਚੱਲੋ, ਜੇ ਦੁਬਈ ਤੋਂ ਤੁਸੀਂ ਵੀਜ਼ਾ ਲਾਉਂਗੇ ਇਸ TRC ਦੇ ਨਾਲ, ਤਾਂ ਤੁਹਾਨੂੰ 100% ਸਕਸੈਸ ਰੇਟ ਮਿਲੇਗਾ। ਔਰ ਜਿਹਨੇ ਦੁਬਈ ਕੰਮ ਵੀ ਕਰਨਾ ਹੈ, ਸੋ ਵੈਸੇ ਨਾਰਮਲੀ ਸੈਲਰੀ ਜਿਹੜੀ ਹੈ 800, 900 ਦਰਾਮ, 1100, 1200 ਦਰਾਮ ਕੰਸਟਰਕਸ਼ਨ 'ਚ ਲੋਕੀ ਜਾਂਦੇ ਨੇ। ਇਹਦੇ ਵਿੱਚ ਬਾਏ ਲਾਅ 2000 ਦਰਾਮ ਸਰਕਾਰ ਦੀ ਮਿੱਥੀ ਹੋਈ ਸੈਲਰੀ ਹੈ। ਜਿਹੜਾ ਮਰਜ਼ੀ ਕੰਮ ਕਰੇ, ਚਾਹੇ ਉੱਥੇ ਜਾ ਕੇ ਆਪਣਾ ਡਰਾਈਵਿੰਗ ਲਾਇਸੈਂਸ ਬਣਾਵੇ ਜਾਂ ਆਪਣਾ ਓਲਾ ਊਬਰ ਤੇ ਗੱਡੀ ਚਲਾਵੇ ਜਾਂ ਉਹ ਡਿਲੀਵਰੀ ਕਰੇ, 2000 ਦਰਾਮ ਤੋਂ ਘੱਟ ਉਹਨੂੰ ਸੈਲਰੀ ਕੋਈ ਨਹੀਂ ਦੇ ਸਕਦਾ।
2000 ਦਰਾਮ ਕਮਾ ਸਕਦਾ ਆ। ਔਰ ਜੇ ਤੁਹਾਡੇ ਵੱਲੋਂ ਤੁਸੀਂ ਉਹਨੂੰ ਸਹੀ ਗਾਈਡ ਕਰਕੇ ਤੋਰਦੇ ਹੋ ਤਾਂ ਓਪਨ ਵਰਕ ਪਰਮਿਟ ਜਦੋਂ ਮਿਲ ਜਾਏਗਾ ਤੇ ਕੋਈ ਚੀਜ਼ ਦਾ ਡਰ ਨਹੀਂ, ਤੁਸੀਂ ਵਿਦੇਸ਼ ਦੇ ਜਿੰਨੇ ਹੋਰ ਯੂਰਪ ਦੇ ਦੇਸ਼ ਨੇ, ਉਹਨਾਂ ਵਿੱਚ ਈਜ਼ੀ ਜਾ ਸਕਦੇ ਹੋ।
ਜੀ, ਔਰ ਵੀਜ਼ਾ, ਹਾਂ, ਵੀਜ਼ਾ ਵੀ ਸਰ ਇਹਦਾ 10 ਦਿਨ ਦੇ ਅੰਦਰ ਦਵਾਵਾਂਗੇ ਜੀ।
Only 10 days.
Only 10 days. 11ਵੇਂ ਦਿਨ ਤੁਸੀਂ ਆਪਣਾ ਸਾਨੂੰ ਆ ਕੇ ਲੱਡੂਆਂ ਦਾ ਡੱਬਾ ਨਾਲ ਲੈ ਕੇ ਆਉਂਗੇ ਕਿ ਭਾਈ ਸਾਹਿਬ, ਮੇਰਾ ਵੀਜ਼ਾ ਬਹੁਤ ਅੱਛੇ ਢੰਗ ਨਾਲ ਲਗਾਇਆ ਗਿਆ। ਔਰ ਇਹ ਜਿਹੜਾ ਪ੍ਰੋਡਕਟ ਹੈ ਜੀ, ਇਹ ਬਹੁਤ ਵਧੀਆ ਪ੍ਰੋਡਕਟ ਹੈ। ਤੁਸੀਂ ਇੱਥੇ ਬਹੁਤ ਜ਼ਿਆਦਾ ਵਿਚਾਰ ਕਰ ਸਕਦੇ ਹੋ, ਵਿਚਾਰ ਕਰਕੇ ਆਪਣਾ ਫਿਊਚਰ ਪ੍ਰੋਸੀਡ ਕਰ ਸਕਦੇ ਹੋ, because Dubai ਦਾ 2 ਸਾਲ ਦਾ ਓਪਨ ਵਰਕ ਪਰਮਿਟ ਕੋਈ ਸੌਖੀ ਗੱਲ ਨਹੀਂ ਹੈ ਜੀ, ਪਰ ਗ੍ਰੈਸਪ ਇਮੀਗ੍ਰੇਸ਼ਨ ਇਹਨੂੰ ਬਹੁਤ ਸੌਖਾ ਬਣਾ ਰਿਹਾ ਜੀ।